ਸਤਿ ਸ਼੍ਰੀ ਅਕਾਲ ਜੀ, ਤੇ ਸਾਡੇ ਅੱਜ ਦੇ ਇਸ ਖਾਸ ਵਿਸ਼ਲੇਸ਼ਣ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਇੱਕ ਬਹੁਤ ਦਿਲਚਸਪ ਤੇ ਕੁਝ ਹੱਦ ਤੱਕ ਨਾ ਹੈਰਾਨ ਕਰਨ ਵਾਲੇ ਵਿਸ਼ੇ ਤੇ ਗੱਲ ਕਰਾਂਗੇ, ਸਤੋਗੁਣ। ਆਮ ਤੌਰ ਤੇ ਜਦੋਂ ਅਸੀਂ ਇਹ ਸ਼ਬਦ ਸੁਣਦੇ ਹਾਂ ਸਤੋਗੁਣ, ਤਾਂ ਮਨ ਚ ਆਉਂਦਾ ਹੈ ਨੇਕੀ, ਚੰਗਿਆਈ, ਹਾਂ, ਸ਼ੁੱਧਤਾ, ਗਿਆਨ, ਸ਼ਾਂਤੀ, ਇਹੋ ਜਿਹੇ ਵਿਚਾਰ। ਸਾਡੇ ਕੋਲ ਨਾ ਇਸ ਵਿਸ਼ੇ ਤੇ ਕੁਝ ਸਰੋਤ ਨੇ ਤੇ ਖਾਸ ਕਰਕੇ ਇੱਕ ਲੇਖ ਹੈਗਾ ਹੈ ਜਿਸ ਦਾ ਸਿਰਲੇਖ ਹੈ ਸਤੋਗੁਣ, ਨੇਕੀ, ਭਰਮ ਅਤੇ ਮੁਕਤੀ ਗੁਰਬਾਣੀ ਵਿੱਚ। ਤਾਂ ਅਸੀਂ ਇਸ ਦੇ ਆਧਾਰ ਤੇ ਗੁਰਬਾਣੀ ਦੇ ਨਜ਼ਰੀਏ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਸਤੋਗੁਣ ਅਸਲ ਵਿੱਚ ਹੈ ਕੀ, ਇਸ ਦੇ ਲੱਛਣ ਕੀ ਨੇ ਤੇ ਸਭ ਤੋਂ ਹੈਰਾਨੀ ਵਾਲੀ ਗੱਲ ਕਿ ਗੁਰਬਾਣੀ ਇਸ ਨੂੰ ਮਾਇਆ ਦਾ ਇੱਕ ਬਹੁਤ ਹੀ ਸੂਖਮ, ਇੱਕ ਬੜਾ ਚਲਾਕ ਜਿਹਾ ਭਰਮ, ਇੱਕ ਜਾਲ ਕਿਉਂ ਮੰਨਦੀ ਹੈ। ਜਿਵੇਂ ਭਗਤ ਕਬੀਰ ਜੀ ਦਾ ਬਚਨ ਵੀ ਹੈ ਨਾ, ਰਜਗੁਣ, ਤਮਗੁਣ, ਸਤੋਗੁਣ ਕਹੀਐ, ਇਹ ਤੇਰੀ ਸਭ ਮਾਇਆ। ਚੌਥੇ ਪਦ ਕੋ ਜੋ ਨਰ ਚੀਨ੍ਹੈ, ਤਿਨ ਹੀ ਪਰਮ ਪਦ ਪਾਇਆ। ਮਤਲਬ ਰਜੋਗੁਣ, ਤਮੋਗੁਣ ਤੇ ਸਤੋਗੁਣ, ਇਹ ਸਭ ਤੇਰੀ ਮਾਇਆ ਹੀ ਹੈ। ਅਸਲ ਪਰਮ ਪਦ, ਉਹ ਉੱਚੀ ਅਵਸਥਾ, ਉਹ ਤਾਂ ਉਹਨਾਂ ਨੇ ਪਾਈ ਜਿਨ੍ਹਾਂ ਨੇ ਚੌਥੇ ਪਦ ਨੂੰ ਪਛਾਣ ਲਿਆ। ਤਾਂ ਫਿਰ ਗੱਲ ਇੱਥੇ ਆਉਂਦੀ ਹੈ ਕਿ ਇਹ ਸਤੋਗੁਣ ਜਿਸ ਨੂੰ ਸਭ ਤੋਂ ਚੰਗਾ ਮੰਨਿਆ ਜਾਂਦਾ, ਉਹ ਵੀ ਮਾਇਆ ਕਿਵੇਂ ਹੋਇਆ?
ਆਓ ਇਸ ਗੁੰਝਲ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰੀਏ। ਹਾਂਜੀ, ਬਿਲਕੁਲ, ਇਹ ਬਹੁਤ ਹੀ ਮਹੱਤਵਪੂਰਨ ਨੁਕਤਾ ਹੈਗਾ। ਦੇਖੋ, ਜਦੋਂ ਅਸੀਂ ਮਾਇਆ ਦੇ ਤਿੰਨ ਗੁਣਾਂ ਦੀ ਗੱਲ ਕਰਦੇ ਹਾਂ, ਰਜੋ, ਤਮੋ ਤੇ ਸਤੋ, ਤਾਂ ਹਾਂ, ਬਿਨਾਂ ਸ਼ੱਕ ਸਤੋ ਗੁਣ ਨੂੰ ਸਭ ਤੋਂ ਉੱਤਮ, ਸਭ ਤੋਂ ਵਧੀਆ ਮੰਨਿਆ ਜਾਂਦਾ ਹੈ। ਇਹ ਸ਼ੁੱਧਤਾ, ਗਿਆਨ, ਆਪਣੇ ਆਪ ਤੇ ਕੰਟਰੋਲ, ਸ਼ਾਂਤੀ ਤੇ ਚੰਗਿਆਈ ਦਾ ਪ੍ਰਤੀਕ ਹੈ। ਬਾਹਰੋਂ ਦੇਖਿਆ ਤਾਂ ਇੰਜ ਲੱਗਦਾ ਵੀ ਜਿਵੇਂ ਇਹ ਇੱਕ ਬਿਲਕੁਲ ਆਦਰਸ਼ ਅਵਸਥਾ ਹੈ, ਹੈ ਨਾ, ਜਿਸ ਨੂੰ ਹਰ ਕੋਈ ਪਾਉਣਾ ਚਾਹੇਗਾ। ਕੌਣ ਨਹੀਂ ਚਾਹੁੰਦਾ ਸ਼ਾਂਤੀ, ਗਿਆਨ ਤੇ ਚੰਗਾ ਜੀਵਨ? ਪਰ ਇੱਥੇ ਹੀ, ਜਿਵੇਂ ਤੁਸੀਂ ਕਿਹਾ, ਗੁਰਬਾਣੀ ਦਾ ਦ੍ਰਿਸ਼ਟੀਕੋਣ ਬਹੁਤ ਡੂੰਘਾ ਹੋ ਜਾਂਦਾ ਹੈ। ਸਰੋਤ ਸਾਨੂੰ ਦੱਸਦੇ ਆ ਕਿ ਗੁਰਬਾਣੀ ਦੇ ਹਿਸਾਬ ਨਾਲ ਇਹੀ ਨੇਕੀ, ਇਹੀ ਸ਼ਾਂਤੀ, ਇਹੀ ਗਿਆਨ ਅਧਿਆਤਮਿਕ ਤਰੱਕੀ ਦੇ ਰਸਤੇ ਵਿੱਚ ਇੱਕ ਬਹੁਤ ਵੱਡੀ ਪਰ ਬੜੀ ਸੂਖਮ ਜਿਹੀ ਰੁਕਾਵਟ ਬਣ ਸਕਦਾ। ਇਹ ਇੱਕ ਅਜਿਹਾ ਜਾਲ ਹੈ ਜਿਹੜਾ ਦਿਸਦਾ ਨਹੀਂ, ਸਗੋਂ ਉਲਟਾ ਬਹੁਤ ਸੁਹਾਵਣਾ ਲੱਗਦਾ ਹੈ। ਇਸੇ ਕਰਕੇ ਇਸ ਨੂੰ ਸਮਝਣਾ ਬਹੁਤ ਜ਼ਰੂਰੀ ਹੈ, ਕਿਉਂਕਿ ਦੇਖੋ, ਤਮੋ ਗੁਣ ਦੀਆਂ ਰੁਕਾਵਟਾਂ, ਆਲਸ, ਬੁਰਾਈ ਜਾਂ ਰਜੋਗੁਣ ਦੀਆਂ ਬੇਚੈਨੀ, ਲਾਲਸਾ, ਉਹ ਤਾਂ ਫਿਰ ਵੀ ਨਜ਼ਰ ਆ ਜਾਂਦੀਆਂ ਮੋਟੀਆਂ-ਮੋਟੀਆਂ, ਪਰ ਸਤੋ ਗੁਣ ਦੀ ਰੁਕਾਵਟ ਉਹ ਅਕਸਰ ਨੇਕੀ ਦੇ ਪਰਦੇ ਪਿੱਛੇ ਲੁਕੀ ਰਹਿੰਦੀ ਹੈ।
ਠੀਕ ਹੈ, ਤਾਂ ਪਹਿਲਾਂ ਇਹ ਸਮਝੀਏ ਕਿ ਜਿਸ ਵਿਅਕਤੀ ਤੇ ਸਤੋਗੁਣ ਦਾ ਅਸਰ ਹੈ, ਉਹ ਅਸਲ 'ਚ ਬਾਹਰੋਂ ਦਿਸਦਾ ਕਿਵੇਂ ਹੈ? ਉਹਦਾ ਜੀਵਨ, ਉਹਦਾ ਰਹਿਣ-ਸਹਿਣ, ਵਿਵਹਾਰ, ਉਹ ਕਿਹੋ ਜਿਹਾ ਹੁੰਦਾ? ਸਰੋਤਾਂ 'ਚ ਕੀ ਕਿਹਾ ਇਸ ਬਾਰੇ?
ਹਾਂਜੀ, ਸਰੋਤ ਦੱਸਦੇ ਆ ਕਿ ਅਜਿਹਾ ਬੰਦਾ ਨਾ ਬਾਹਰੋਂ ਦੇਖਣ ਨੂੰ ਬਿਲਕੁਲ ਇੱਕ ਆਦਰਸ਼ ਮਨੁੱਖ ਲੱਗਦਾ ਹੈ। ਬਹੁਤ ਅਨੁਸ਼ਾਸਿਤ ਹੁੰਦਾ ਹੈ, ਡਿਸਿਪਲਿਨਡ, ਨੈਤਿਕ ਤੌਰ ਤੇ ਸਹੀ ਕੰਮ ਕਰਨ ਵਾਲਾ, ਸਮਾਜ ਦੇ ਨਿਯਮਾਂ ਨੂੰ ਮੰਨਣ ਵਾਲਾ, ਤੇ ਇਸੇ ਕਰਕੇ ਸਮਾਜ ਵਿੱਚ ਉਹਦਾ ਬਹੁਤ ਸਤਿਕਾਰ ਹੁੰਦਾ ਹੈ। ਲੋਕ ਉਹਨੂੰ ਇੱਕ ਚੰਗੇ ਇਨਸਾਨ ਵਜੋਂ ਜਾਣਦੇ ਆ, ਸ਼ਾਇਦ ਇੱਕ ਮਿਸਾਲ ਵੀ ਸਮਝਦੇ ਹੋਣ।
ਉਹਦੇ ਰੋਜ਼ਾਨਾ ਦੇ ਵਿਵਹਾਰ ਵਿੱਚ ਇੱਕ ਖਾਸ ਕਿਸਮ ਦੀ ਸ਼ਾਂਤੀ, ਧੀਰਜ, ਗਿਆਨ ਦੀ ਝਲਕ ਤੇ ਇੱਕ ਸਫਾਈ ਜਿਹੀ ਸ਼ੁੱਧਤਾ ਨਜ਼ਰ ਆਉਂਦੀ ਹੈ।
ਤੇ ਉਹਦੇ ਕੰਮਕਾਜ, ਮਤਲਬ ਉਹ ਆਪਣਾ ਟਾਈਮ ਕਿਵੇਂ ਲਾਉਂਦਾ?
ਦਾਨ ਕਰਨਾ, ਕਿਸੇ ਲੋੜਵੰਦ ਦੀ ਮਦਦ ਕਰ ਦੇਣੀ, ਹਮੇਸ਼ਾ ਸੱਚ ਬੋਲਣ ਦੀ ਕੋਸ਼ਿਸ਼ ਕਰਨੀ, ਰੋਜ਼ ਪਾਠ ਕਰਨਾ, ਪੂਜਾ ਕਰਨੀ, ਕੋਈ ਤੀਰਥ ਯਾਤਰਾ ਤੇ ਜਾਣਾ, ਵਰਤ ਰੱਖਣੇ ਜਾਂ ਇਸ ਤਰ੍ਹਾਂ ਦੇ ਹੋਰ ਜਿਹੜੇ ਕਰਮਕਾਂਡ ਹੁੰਦੇ ਆ, ਉਹਨਾਂ 'ਚ ਵਿਸ਼ਵਾਸ ਰੱਖਣਾ ਤੇ ਉਹਨਾਂ ਨੂੰ ਕਰਨਾ। ਮਤਲਬ ਉਹ ਸਭ ਕੁਝ ਕਰਦਾ ਜਿਸ ਨੂੰ ਇੱਕ ਚੰਗਾ ਧਾਰਮਿਕ ਜੀਵਨ ਕਿਹਾ ਜਾਂਦਾ।
ਤੇ ਉਹਦੀ ਨਿੱਜੀ ਜ਼ਿੰਦਗੀ, ਮਤਲਬ ਖਾਣ-ਪੀਣ, ਰਹਿਣ-ਸਹਿਣ ਬਾਰੇ ਕੀ ਉਹਦੇ 'ਚ ਵੀ ਕੋਈ ਖਾਸ ਗੱਲ ਹੁੰਦੀ ਹੈ?
ਹਾਂ, ਬਿਲਕੁਲ। ਸਰੋਤ ਦੱਸਦੇ ਹੈ ਕਿ ਉਹਨਾਂ ਦੀ ਜੀਵਨ ਸ਼ੈਲੀ ਵੀ ਉਹਨਾਂ ਦੇ ਗੁਣ ਦੇ ਹਿਸਾਬ ਨਾਲ ਹੁੰਦੀ ਹੈ। ਉਹ ਆਮ ਤੌਰ ਤੇ ਸਾਤਵਿਕ ਭੋਜਨ ਪਸੰਦ ਕਰਦੇ ਹੈ, ਜਿਵੇਂ ਫਲ, ਸਬਜ਼ੀਆਂ, ਦੁੱਧ, ਘਿਓ, ਅਨਾਜ, ਮਤਲਬ ਤਾਜ਼ਾ, ਸ਼ੁੱਧ, ਹਲਕਾ, ਸਿਹਤ ਵਾਲਾ ਭੋਜਨ। ਮਾਂਸ, ਸ਼ਰਾਬ ਜਾਂ ਬਹੁਤੇ ਤਲੇ ਮਸਾਲੇਦਾਰ ਖਾਣਿਆਂ ਤੋਂ ਪਰਹੇਜ਼ ਕਰਦੇ ਹੈ। ਉਹਨਾਂ ਦਾ ਜੀਵਨ ਕਾਫੀ ਬੈਲੈਂਸਡ ਹੁੰਦਾ ਹੈ। ਟਾਈਮ ਸਿਰ ਸੌਣਾ, ਟਾਈਮ ਸਿਰ ਉੱਠਣਾ, ਕੰਮ ਤੇ ਆਰਾਮ 'ਚ ਸੰਤੁਲਨ ਰੱਖਣਾ, ਚੰਗੀ ਨੀਂਦ ਵੀ ਸਤੋਗੁਣ ਦਾ ਇੱਕ ਲੱਛਣ ਮੰਨੀ ਜਾਂਦੀ ਹੈ। ਇਸ ਸਭ ਕਰਕੇ ਉਹਨਾਂ ਦੀ ਸਿਹਤ ਵੀ ਆਮ ਤੌਰ ਤੇ ਠੀਕ ਰਹਿੰਦੀ ਹੈ ਤੇ ਜਿਵੇਂ ਪਹਿਲਾਂ ਕਿਹਾ, ਸਮਾਜ ਤੇ ਪਰਿਵਾਰ 'ਚ ਉਹਨਾਂ ਨੂੰ ਇੱਜ਼ਤ ਮਿਲਦੀ ਹੈ, ਇੱਕ ਚੰਗੀ ਪਹਿਚਾਣ ਬਣਦੀ, ਲੋਕ ਉਹਨਾਂ ਤੇ ਭਰੋਸਾ ਕਰਦੇ ਹੈ।
ਵਾਹ, ਇਹ ਸਭ ਸੁਣਨ ਨੂੰ ਤਾਂ ਫਿਰ ਬਹੁਤ ਹੀ ਵਧੀਆ ਲੱਗ ਰਿਹਾ ਹੈ। ਇੱਕ ਆਦਰਸ਼ ਜੀਵਨ, ਚੰਗੀ ਸਿਹਤ, ਸਮਾਜ 'ਚ ਇੱਜ਼ਤ, ਮਨ 'ਚ ਸ਼ਾਂਤੀ। ਫਿਰ ਇਹਦੇ 'ਚ ਮਤਲਬ ਗੜਬੜ ਕਿੱਥੇ ਹੈ? ਗੁਰਬਾਣੀ ਇਸ ਨੂੰ ਮਾਇਆ ਜਾਂ ਜਾਲ ਕਿਉਂ ਕਹਿ ਰਹੀ ਹੈ? ਇਸ ਆਦਰਸ਼ ਦਿੱਖ ਦੀ ਕੀ ਕਹਿੰਦੇ ਆ, ਅਧਿਆਤਮਿਕ ਕੀਮਤ ਕੀ ਪੈਂਦੀ ਹੈ? ਇਹ ਸਭ ਕੁਝ ਅਸਲ ਮੁਕਤੀ, ਉਸ ਚੌਥੇ ਪਦ ਵੱਲ ਕਿਉਂ ਨਹੀਂ ਲੈ ਕੇ ਜਾਂਦਾ?
ਇੱਥੇ ਹੀ ਸਤੋਗੁਣ ਦਾ ਸਭ ਤੋਂ ਵੱਡਾ ਪੈਰਾਡੌਕਸ, ਉਹ ਵਿਰੋਧਾਭਾਸ ਸਾਹਮਣੇ ਆਉਂਦਾ ਹੈ। ਸਮਝਣ ਵਾਲੀ ਗੱਲ ਇਹ ਹੈ ਕਿ ਜਿਸ ਨੇਕੀ, ਜਿਸ ਗਿਆਨ, ਜਿਸ ਸ਼ਾਂਤੀ ਤੋਂ ਇਹ ਸਾਰੀਆਂ ਚੰਗੀਆਂ ਚੀਜ਼ਾਂ ਮਿਲ ਰਹੀਆਂ, ਉਹੀ ਚੀਜ਼ਾਂ ਇੱਕ ਬਹੁਤ ਹੀ ਮਤਲਬ ਸੂਖਮ ਕਿਸਮ ਦੀ ਹਉਮੈ ਯਾਨੀ ਹੰਕਾਰ ਦਾ ਕਾਰਨ ਬਣ ਜਾਂਦੀਆਂ ਹੈ। ਇਹ ਇੱਕ ਅੰਦਰਲਾ ਸੰਘਰਸ਼ ਆ। ਬਾਹਰੋਂ ਸ਼ਾਂਤੀ ਦਿਸਦੀ ਆ, ਪਰ ਅੰਦਰ ਹੀ ਅੰਦਰ ਹੰਕਾਰ ਦਾ ਇੱਕ ਜਾਲ ਬੁਣਿਆ ਜਾ ਰਿਹਾ ਹੁੰਦਾ, ਜਿਹੜਾ ਅਕਸਰ ਉਸ ਬੰਦੇ ਨੂੰ ਖੁਦ ਨੂੰ ਵੀ ਨਜ਼ਰ ਨਹੀਂ ਆਉਂਦਾ। ਇਹ ਹੰਕਾਰ ਬਹੁਤ ਚਾਲਾਕ ਹੁੰਦਾ ਹੈ, ਇਹ ਨੇਕੀ ਦਾ ਭੇਸ ਬਦਲ ਕੇ ਆਉਂਦਾ ਹੈ।
ਅੱਛਾ, ਇਸ ਨੂੰ ਥੋੜਾ ਹੋਰ ਖੋਲ੍ਹ ਕੇ ਸਮਝਾਓਗੇ? ਮਤਲਬ ਇੱਕ ਪਾਸੇ ਸ਼ਾਂਤੀ ਤੇ ਦੂਜੇ ਪਾਸੇ ਹੰਕਾਰ, ਇਹ ਇਕੱਠੇ ਕਿਵੇਂ ਚੱਲਦੇ ਐ? ਕਿਹੋ ਜਿਹਾ ਹੁੰਦਾ ਹੈ ਸਤੋਗੁਣੀ ਹੰਕਾਰ?
ਵੇਖੋ, ਇੱਕ ਪਾਸੇ ਤਾਂ ਉਸ ਬੰਦੇ ਦਾ ਮਨ ਆਮ ਤੌਰ ਤੇ ਸ਼ਾਂਤ, ਸਥਿਰ ਤੇ ਗਿਆਨ ਨਾਲ ਭਰਿਆ ਹੋਇਆ ਮਹਿਸੂਸ ਹੁੰਦਾ ਹੈ। ਉਹਦੇ ਵਿਚਾਰਾਂ 'ਚ ਨੈਤਿਕਤਾ ਹੁੰਦੀ ਹੈ, ਉਹ ਵਿਕਾਰਾਂ ਤੋਂ, ਕਾਮ, ਕ੍ਰੋਧ, ਲੋਭ, ਮੋਹ, ਇਹਨਾਂ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕਰਦਾ ਹੈ। ਉਸ ਨੂੰ ਆਪਣੀ ਇਸ ਚੰਗਿਆਈ, ਆਪਣੀ ਭਲਾਈ ਤੇ ਇੱਕ ਕਿਸਮ ਦੀ, ਕੀ ਕਹਿੰਦੇ ਆ, ਸੈਟਿਸਫੈਕਸ਼ਨ, ਸੰਤੁਸ਼ਟੀ ਮਹਿਸੂਸ ਹੁੰਦੀ ਹੈ। ਉਹਨੂੰ ਲੱਗਦਾ ਕਿ ਹਾਂ, ਮੈਂ ਸਹੀ ਰਸਤੇ ਤੇ ਹਾਂ।
ਪਰ ਇਸੇ ਸੰਤੁਸ਼ਟੀ ਦੇ ਨਾਲ-ਨਾਲ ਬੜੀ ਚੁੱਪ-ਚੁਪੀਤੇ ਦੂਜੇ ਪਾਸੇ ਇਸੇ ਨੇਕੀ ਤੇ, ਇਸੇ ਗਿਆਨ ਤੇ, ਇਸੇ ਧਾਰਮਿਕ ਜੀਵਨ ਤੇ ਗਰਵ ਤੇ ਹੰਕਾਰ ਪੈਦਾ ਹੋਣਾ ਸ਼ੁਰੂ ਹੋ ਜਾਂਦਾ ਹੈ। ਇੱਕ ਬੜੀ ਸੂਖਮ ਜਿਹੀ ਭਾਵਨਾ ਕਿ ਮੈਂ ਕਿੰਨਾ ਚੰਗਾ ਹਾਂ, ਮੈਂ ਕਿੰਨਾ ਗਿਆਨੀ ਹਾਂ, ਮੈਂ ਕਿੰਨਾ ਧਰਮੀ ਹਾਂ, ਮੈਂ ਦੂਜਿਆਂ ਨਾਲੋਂ ਬਿਹਤਰ ਹਾਂ ਜਿਹੜੇ ਰਜੋ ਜਾਂ ਤਮੋ ਗੁਣ 'ਚ ਫਸੇ ਹੋਏ ਨੇ। ਇਹ ਭਾਵਨਾ ਸ਼ਾਇਦ ਬੋਲ ਕੇ ਨਾ ਕਹੇ, ਪਰ ਇਹ ਅੰਦਰ ਹੁੰਦੀ ਹੈ। ਕਈ ਵਾਰੀ ਇਹ ਦੂਜਿਆਂ ਨੂੰ ਆਪਣੇ ਤੋਂ ਥੋੜਾ ਨੀਵਾਂ ਸਮਝਣ ਜਾਂ ਉਹਨਾਂ ਦੇ ਜੀਵਨ ਤੇ ਮਾਨੀ ਮੰਨੀ ਜੱਜਮੈਂਟ ਕਰਨ ਦੀ ਸ਼ਕਲ 'ਚ ਵੀ ਨਿਕਲਦੀ ਹੈ।
ਤੇ ਇਸ ਹੰਕਾਰ ਦਾ ਫਿਰ ਨਤੀਜਾ ਕੀ ਨਿਕਲਦਾ? ਭਾਵੇਂ ਧਾਰਮਿਕ ਕੰਮ ਵੀ ਕਰ ਰਿਹਾ ਹੈ, ਫਿਰ ਕੀ ਫਰਕ ਪੈਂਦਾ?
ਫਰਕ ਇਹ ਪੈਂਦਾ ਹੈ ਕਿ ਇਹ ਹੰਕਾਰ ਭਾਵੇਂ ਕਿੰਨਾ ਵੀ ਸੂਖਮ ਹੋਵੇ, ਇਹ ਰੱਬ ਤੇ ਜੀਵ ਦੇ ਵਿੱਚ ਇੱਕ ਕੰਧ ਬਣ ਜਾਂਦਾ ਹੈ। ਧਾਰਮਿਕ ਕੰਮ ਕਰਦੇ ਹੋਏ ਵੀ ਅੰਦਰ ਇੱਕ ਖਾਲੀਪਣ, ਇੱਕ ਅਧੂਰਾਪਣ ਜਿਹਾ ਮਹਿਸੂਸ ਹੁੰਦਾ ਰਹਿੰਦਾ ਹੈ, ਕਿਉਂਕਿ ਅਸਲ ਮਕਸਦ ਪਰਮਾਤਮਾ ਨਾਲ ਸਿੱਧਾ ਜੁੜਨਾ, ਉਹ ਅੰਦਰਲਾ ਪ੍ਰੇਮ, ਉਹ ਨਿਰਮਲਤਾ, ਉਹ ਪੈਦਾ ਨਹੀਂ ਹੁੰਦੀ। ਸਭ ਕੁਝ ਬਾਹਰੋਂ ਠੀਕ ਲੱਗਦਾ ਹੈ, ਪਰ ਅੰਦਰ ਉਹ ਟਿਕਾਅ, ਉਹ ਅਸਲੀ ਆਨੰਦ ਨਹੀਂ ਮਿਲਦਾ। ਅਸਲ ਨਿਰਲਿਪਤਾ ਯਾਨੀ ਡਿਟੈਚਮੈਂਟ ਉਹ ਨਹੀਂ ਆਉਂਦੀ, ਕਿਉਂਕਿ ਬੰਦਾ ਆਪਣੀ ਨੇਕੀ ਨਾਲ ਹੀ ਚਿੰਬੜਿਆ ਰਹਿੰਦਾ ਹੈ। ਉਹ ਆਪਣੀ ਚੰਗਿਆਈ ਦੇ ਮੋਹ 'ਚ ਫਸ ਜਾਂਦਾ ਹੈ।
ਇਹ ਬਹੁਤ ਦਿਲਚਸਪ ਗੱਲ ਹੈ ਕਿ ਤੁਸੀਂ ਕਿਹਾ ਕਿ ਇਹ ਹੰਕਾਰ ਰਜੋਗੁਣ ਵਾਲੇ ਹੰਕਾਰ, ਜਿਵੇਂ ਤਾਕਤ ਦਾ ਹੰਕਾਰ, ਜਾਂ ਤਮੋਗੁਣ ਵਾਲੇ, ਜਿਵੇਂ ਜ਼ਿੱਦ ਦਾ ਹੰਕਾਰ, ਨਾਲੋਂ ਵੱਖਰਾ ਹੈ। ਇਹ ਕਿਵੇਂ ਵੱਖਰਾ ਹੈ?
ਹਾਂ, ਇਹ ਬਹੁਤ ਅਹਿਮ ਫਰਕ ਹੈਗਾ। ਦੇਖੋ, ਰਜੋਗੁਣ ਦਾ ਹੰਕਾਰ ਆਮ ਤੌਰ ਤੇ ਆਪਣੀ ਤਾਕਤ, ਪੈਸੇ, ਕੋਈ ਪ੍ਰਾਪਤੀ ਜਾਂ ਆਪਣੀ ਚੌਧਰ ਤੇ ਹੁੰਦਾ। ਇਹ ਕਾਫੀ ਦਿਸਦਾ ਹੁੰਦਾ, ਸ਼ੋਰ ਸ਼ਰਾਬੇ ਵਾਲਾ ਹੁੰਦਾ। ਤਮੋਗੁਣ ਦਾ ਹੰਕਾਰ ਅਗਿਆਨਤਾ ਚੋਂ, ਜ਼ਿੱਦ ਚੋਂ ਜਾਂ ਦੂਜਿਆਂ ਨੂੰ ਨੁਕਸਾਨ ਪਹੁੰਚਾਉਣ ਦੀ ਸੋਚ ਚੋਂ ਪੈਦਾ ਹੋ ਸਕਦਾ। ਇਹ ਵੀ ਨੈਗੇਟਿਵ ਤਰੀਕੇ ਨਾਲ ਸਾਫ਼ ਦਿਸਦਾ ਹੈ। ਪਰ ਸਤੋਗੁਣ ਦਾ ਹੰਕਾਰ ਬਹੁਤ ਸ਼ਾਂਤ, ਬਹੁਤ ਸਭਿਅਕ, ਬਹੁਤ ਸਿਵਲਾਈਜ਼ਡ ਹੁੰਦਾ। ਇਹ ਨੇਕੀ, ਗਿਆਨ, ਦਇਆ, ਸੇਵਾ, ਧਾਰਮਿਕਤਾ ਦੇ ਪਰਦੇ ਪਿੱਛੇ ਛੁਪਿਆ ਹੁੰਦਾ। ਇਸ ਨੂੰ ਪਛਾਣਨਾ ਬਹੁਤ ਔਖਾ ਆਪਣੇ ਲਈ ਵੀ ਤੇ ਦੂਜਿਆਂ ਲਈ ਵੀ, ਕਿਉਂਕਿ ਕੌਣ ਕਹੇਗਾ ਕਿ ਚੰਗਾ ਹੋਣਾ ਗਲਤ ਹੈ? ਇਸ ਨਾਲ ਇੱਕ ਬੁਨਿਆਦੀ ਸਵਾਲ ਖੜਾ ਹੁੰਦਾ, ਜਿਸ ਤੇ ਤੁਸੀਂ ਪਹਿਲਾਂ ਵੀ ਇਸ਼ਾਰਾ ਕੀਤਾ ਸੀ, ਕਿ ਇੱਕ ਚੰਗੀ ਚੀਜ਼, ਇੱਕ ਗੁਣ, ਉਹ ਆਤਮਿਕ ਤਰੱਕੀ 'ਚ ਰੁਕਾਵਟ ਕਿਵੇਂ ਬਣ ਸਕਦੀ ਹੈ? ਇਹ ਤਾਂ ਉਲਟੀ ਗੱਲ ਲੱਗਦੀ ਹੈ ਨਾ?
ਬਿਲਕੁਲ। ਤਾਂ ਫਿਰ ਆਓ ਇਸ ਨੂੰ ਹੋਰ ਸਾਫ਼ ਕਰਨ ਲਈ ਇਸ ਦੇ ਫਾਇਦੇ ਤੇ ਨੁਕਸਾਨ ਦੋਵਾਂ ਨੂੰ ਤੋਲੀਏ, ਜਿਵੇਂ ਸਰੋਤਾਂ 'ਚ ਦੱਸਿਆ। ਪਹਿਲਾਂ ਫਾਇਦਿਆਂ ਦੀ ਗੱਲ ਕਰੀਏ। ਸਤੋਗੁਣ ਦੇ ਫਾਇਦੇ ਕੀ ਨੇ, ਜੇ ਕੋਈ ਹੈਗੇ ਆ?
ਸਮਾਜ 'ਚ ਇੱਜ਼ਤ ਮਿਲਦੀ ਹੈ। ਅਨੁਸ਼ਾਸਿਤ ਜੀਵਨ ਤੇ ਸਾਤਵਿਕ ਖਾਣ-ਪੀਣ ਕਰਕੇ ਆਮ ਤੌਰ ਤੇ ਸਰੀਰ ਦੀ ਸਿਹਤ ਚੰਗੀ ਰਹਿੰਦੀ ਹੈ। ਜੀਵਨ 'ਚ ਇੱਕ ਤਰ੍ਹਾਂ ਦੀ ਸਥਿਰਤਾ, ਇੱਕ ਖੁਸ਼ਹਾਲੀ ਆਉਂਦੀ ਹੈ। ਮਾਨਸਿਕ ਪੱਧਰ ਤੇ ਵੀ ਫਾਇਦੇ ਨੇ। ਮਨ ਆਮ ਤੌਰ ਤੇ ਸ਼ਾਂਤ ਰਹਿੰਦਾ, ਬਹੁਤੇ ਉਤਰਾਅ ਚੜ੍ਹਾਅ ਨਹੀਂ ਹੁੰਦੇ, ਸਟੇਬਿਲਿਟੀ ਮਹਿਸੂਸ ਹੁੰਦੀ ਹੈ ਤੇ ਚੰਗੀ ਨੀਂਦ ਆਉਂਦੀ ਹੈ, ਜਿਹੜੀ ਅੱਜਕੱਲ੍ਹ ਬਹੁਤ ਵੱਡੀ ਗੱਲ ਹੈ।
ਤੇ ਅਧਿਆਤਮਿਕ ਪੱਧਰ ਤੇ ਕੋਈ ਫਾਇਦਾ?
ਹਾਂ, ਇੱਕ ਅਹਿਮ ਗੱਲ ਇਹ ਹੈ ਕਿ ਇਹ ਰਜੋ ਤੇ ਤਮੋ ਗੁਣਾਂ ਨਾਲੋਂ ਯਕੀਨਨ ਬਿਹਤਰ ਹਾਲਤ ਹੈਗੀ ਹੈ। ਰਜੋਗੁਣ ਬੇਚੈਨੀ ਤੇ ਇੱਛਾਵਾਂ ਦੀ ਅੱਗ 'ਚ ਸਾੜਦਾ, ਤਮੋਗੁਣ ਆਲਸ ਤੇ ਅਗਿਆਨਤਾ ਦੇ ਹਨੇਰੇ 'ਚ ਡੋਬਦਾ।
ਉਹਨਾਂ ਦੇ ਮੁਕਾਬਲੇ ਸਤੋਗੁਣ 'ਚ ਸ਼ਾਂਤੀ ਤੇ ਗਿਆਨ ਦਾ ਅਹਿਸਾਸ ਹੁੰਦਾ। ਤੇ ਸਰੋਤ ਇਹ ਵੀ ਇਸ਼ਾਰਾ ਕਰਦੇ ਆ ਕਿ ਜੇਕਰ ਇਸ ਨੇਕੀ ਨੂੰ, ਇਸ ਸ਼ਾਂਤੀ ਨੂੰ, ਇਸ ਗਿਆਨ ਨੂੰ ਨਾਮ Simran ਨਾਲ, ਗੁਰੂ ਦੀ ਸਿੱਖਿਆ ਨਾਲ ਜੋੜ ਲਿਆ ਜਾਵੇ, ਤਾਂ ਇਹ ਅੱਗੇ ਵਧਣ ਲਈ, ਮੁਕਤੀ ਵੱਲ ਜਾਣ ਲਈ ਇੱਕ ਚੰਗੀ ਨੀਂਹ, ਇੱਕ ਪਹਿਲਾ ਕਦਮ ਸਾਬਿਤ ਹੋ ਸਕਦਾ। ਮਤਲਬ ਸਤੋਗੁਣ ਆਪ ਮੰਜ਼ਿਲ ਨਹੀਂ, ਪਰ ਜੇ ਸਹੀ ਦਿਸ਼ਾ ਮਿਲ ਜਾਵੇ ਤਾਂ ਰਸਤੇ ਤੇ ਅੱਗੇ ਵਧਣ 'ਚ ਮਦਦ ਕਰ ਸਕਦਾ।
ਠੀਕ ਹੈ, ਇਹ ਤਾਂ ਹੋ ਗਏ ਲਾਭ। ਹੁਣ ਆਉਂਦੇ ਹਾਂ ਉਸ ਪਾਸੇ ਜਿਸ ਤੇ ਗੁਰਬਾਣੀ ਜ਼ਿਆਦਾ ਜ਼ੋਰ ਦਿੰਦੀ ਹੈ। ਇਸ ਦੇ ਅਧਿਆਤਮਿਕ ਨੁਕਸਾਨ ਕੀ ਨੇ? ਉਹ ਕਿਹੜੀਆਂ ਰੁਕਾਵਟਾਂ ਨੇ ਜਿਹੜੀਆਂ ਇਹ ਖੜੀਆਂ ਕਰਦਾ?
ਗੁਰਬਾਣੀ ਦੇ ਨਜ਼ਰੀਏ ਤੋਂ ਇਸ ਦੇ ਅਧਿਆਤਮਿਕ ਨੁਕਸਾਨ ਬਹੁਤ ਗੰਭੀਰ ਤੇ ਡੂੰਘੇ ਨੇ। ਸਰੋਤਾਂ ਦੇ ਹਿਸਾਬ ਨਾਲ ਅਸੀਂ ਇਹਨਾਂ ਨੂੰ ਕੁਝ ਮੁੱਖ ਪੁਆਇੰਟਸ 'ਚ ਵੰਡ ਸਕਦੇ ਹਾਂ। ਪਹਿਲਾ ਹੈਗਾ ਹਉਮੈ ਦਾ ਬੰਧਨ। ਇਹ ਸਭ ਤੋਂ ਵੱਡਾ ਨੁਕਸਾਨ ਹੈ। ਆਪਣੀ ਨੇਕੀ ਤੇ, ਆਪਣੇ ਗਿਆਨ ਤੇ, ਆਪਣੀ ਧਾਰਮਿਕਤਾ ਤੇ, ਆਪਣੇ ਚੰਗੇ ਕੰਮਾਂ ਤੇ ਮਾਣ, ਹੰਕਾਰ ਪੈਦਾ ਹੋ ਜਾਂਦਾ ਹੈ। ਮੈਂ ਚੰਗਾ ਹਾਂ, ਮੈਂ ਦਾਨੀ ਹਾਂ, ਮੈਂ ਗਿਆਨੀ ਹਾਂ। ਇਹ ਮੈਂ ਹੀ ਮੁਕਤੀ ਦੇ ਰਸਤੇ 'ਚ ਸਭ ਤੋਂ ਵੱਡਾ ਰੋੜਾ ਬਣਦੀ ਹੈ। ਇਸ ਨਾਲ ਕੀਤੇ ਹੋਏ ਨੇਕ ਕੰਮ ਵੀ ਆਪਣੀ ਸ਼ੁੱਧਤਾ ਗੁਆ ਲੈਂਦੇ ਨੇ। ਉਹ ਹਉਮੈ ਦਾ ਪ੍ਰਗਟਾਵਾ ਬਣ ਜਾਂਦੇ, ਸ਼ਾਇਦ ਦਿਖਾਵਾ ਬਣ ਜਾਂਦੇ ਤੇ ਅਧਿਆਤਮਿਕ ਤੌਰ ਤੇ ਖੋਖਲੇ ਹੋ ਜਾਂਦੇ। ਦੂਜਾ, ਅਧੂਰਾਪਣ। ਜਿਵੇਂ ਪਹਿਲਾਂ ਗੱਲ ਹੋਈ, ਨਾਮ Simran ਤੇ ਗੁਰੂ ਨਾਲ ਸੱਚੇ ਜੁੜਾਅ ਤੋਂ ਬਿਨਾਂ ਬਾਹਰੋਂ ਸਭ ਕੁਝ ਠੀਕ ਲੱਗਣ ਦੇ ਬਾਵਜੂਦ ਅੰਦਰ ਇੱਕ ਡੂੰਘਾ ਖਾਲੀਪਣ, ਇੱਕ ਅਸੰਤੁਸ਼ਟੀ, ਇੱਕ ਬੇਚੈਨੀ ਜਿਹੀ ਬਣੀ ਰਹਿੰਦੀ ਆ। ਬੰਦੇ ਨੂੰ ਸਮਝ ਨਹੀਂ ਆਉਂਦੀ ਕਿ ਸਭ ਕੁਝ ਠੀਕ ਕਰਦਿਆਂ ਹੋਇਆਂ ਵੀ ਉਹ ਪੂਰੀ ਸ਼ਾਂਤੀ, ਉਹ ਅਸਲ ਆਨੰਦ ਕਿਉਂ ਨਹੀਂ ਮਾਣ ਪਾ ਰਿਹਾ। ਤੀਜਾ, ਚੌਥੇ ਪਦ ਤੋਂ ਦੂਰੀ। ਕਬੀਰ ਜੀ ਦਾ ਸ਼ਬਦ ਯਾਦ ਕਰੋ, ਸਤੋਗੁਣ ਜੀਵ ਨੂੰ ਤਿੰਨਾਂ ਗੁਣਾਂ ਦੇ ਦਾਇਰੇ 'ਚ ਹੀ ਰੱਖਦਾ ਹੈ। ਜੀਵ ਆਪਣੀ ਨੇਕੀ ਦੇ ਭਰਮ 'ਚ ਆਪਣੇ ਆਪ ਨੂੰ ਚੰਗਾ ਸਮਝਣ ਦੇ ਜਾਲ 'ਚ ਫਸਿਆ ਰਹਿੰਦਾ ਤੇ ਉਸ ਅਵਸਥਾ ਤੱਕ ਨਹੀਂ ਪਹੁੰਚ ਪਾਉਂਦਾ ਜਿਹੜੀ ਇਹਨਾਂ ਤਿੰਨਾਂ ਗੁਣਾਂ ਤੋਂ ਪਰੇ ਹੈ। ਉਹ ਚੌਥਾ ਪਦ, ਉਹ ਤੁਰਿਆ ਅਵਸਥਾ, ਉਹ ਆਪਣੀ ਨੇਕੀ ਦੇ ਸੋਨੇ ਦੇ ਪਿੰਜਰੇ 'ਚ ਹੀ ਕੈਦ ਰਹਿੰਦਾ। ਤੇ ਚੌਥਾ, ਬਾਹਰੀ ਧਾਰਮਿਕਤਾ ਤੇ ਜ਼ੋਰ। ਸਤੋਗੁਣ ਅਕਸਰ ਬਾਹਰੀ ਕਰਮਕਾਂਡਾਂ, ਰਸਮਾਂ, ਪੂਜਾ ਪਾਠ ਦੇ ਤਰੀਕਿਆਂ, ਦਾਨ ਪੁੰਨ ਦੇ ਹਿਸਾਬ ਕਿਤਾਬ 'ਚ ਜ਼ਿਆਦਾ ਉਲਝਾ ਦਿੰਦਾ। ਬੰਦਾ ਇਹਨਾਂ ਬਾਹਰੀ ਕੰਮਾਂ ਨੂੰ ਹੀ ਅਸਲ ਧਰਮ ਸਮਝਣ ਲੱਗ ਪੈਂਦਾ, ਜਦ ਕਿ ਅੰਦਰੂਨੀ ਤਬਦੀਲੀ, ਮਨ ਦੀ ਸ਼ੁੱਧਤਾ, ਸੱਚਾ ਵਿਰਾਗ, ਨਿਰਲੇਪਤਾ, ਜਿਹੜੀਆਂ ਅਸਲ ਅਧਿਆਤਮਿਕਤਾ ਦੀਆਂ ਨੀਹਾਂ ਨੇ, ਉਹ ਪੈਦਾ ਨਹੀਂ ਹੁੰਦੀਆਂ। ਜ਼ੋਰ ਬਾਹਰਮੁਖੀ ਕੰਮਾਂ ਤੇ ਰਹਿੰਦਾ, ਅੰਦਰ ਦੀ ਯਾਤਰਾ ਸ਼ੁਰੂ ਨਹੀਂ ਹੁੰਦੀ। ਜੇਕਰ ਅਸੀਂ ਇਸ ਨੂੰ ਵੱਡੇ ਪਰਿਪੇਖ ਵਿੱਚ ਵੇਖੀਏ ਤਾਂ ਸਿੱਧਾ ਜਿਹਾ ਸਿੱਟਾ ਇਹ ਹੈ ਕਿ ਸਤੋਗੁਣ ਭਾਵੇਂ ਰਜੋ ਤੇ ਤਮੋ ਨਾਲੋਂ ਬਿਹਤਰ ਹੈ, ਫਿਰ ਵੀ ਜੀਵ ਨੂੰ ਮਾਇਆ ਦੇ ਅਸਰ ਹੇਠ ਜਨਮ ਮਰਨ ਦੇ ਗੇੜ 'ਚ ਹੀ ਰੱਖਦਾ। ਇਹ ਉਸ ਤੋਂ ਪਾਰ ਨਹੀਂ ਲੈ ਕੇ ਜਾਂਦਾ। ਇਹ ਵੀ ਬੰਧਨ ਦਾ ਇੱਕ ਰੂਪ ਹੀ ਹੈ, ਭਾਵੇਂ ਇਹ ਸੋਨੇ ਦੀਆਂ ਜੰਜੀਰਾਂ ਹੋਣ।
ਇਹ ਸੱਚਮੁੱਚ ਬਹੁਤ ਸੋਚਣ ਵਾਲੀ ਗੱਲ ਹੈ। ਜੇ ਨੇਕੀ, ਸ਼ਾਂਤੀ, ਗਿਆਨ ਵਰਗੀਆਂ ਚੀਜ਼ਾਂ ਵੀ ਇੱਕ ਜਾਲ ਹੋ ਸਕਦੀਆਂ ਨੇ, ਤਾਂ ਫਿਰ ਇਸ ਜਾਲ ਚੋਂ, ਇਹਨਾਂ ਤਿੰਨਾਂ ਗੁਣਾਂ ਦੇ ਅਸਰ ਚੋਂ ਬਾਹਰ ਨਿਕਲਣ ਦਾ ਰਾਹ ਕੀ ਹੈ? ਜੇ ਸਭ ਤੋਂ ਚੰਗਾ ਗੁਣ ਵੀ ਬੰਧਨ ਬਣ ਸਕਦਾ, ਤਾਂ ਫਿਰ ਮੁਕਤੀ ਕਿਵੇਂ ਮਿਲੇਗੀ? ਗੁਰਬਾਣੀ ਇਸ ਬਾਰੇ ਕੀ ਦੱਸਦੀ ਹੈ?
ਇਸ ਸਾਰੀ ਗੱਲ ਦਾ ਅੰਤਮ ਮਤਲਬ ਕੀ ਨਿਕਲਦਾ ਫਿਰ?
ਹਾਂਜੀ, ਗੁਰਬਾਣੀ ਇਸ ਬਾਰੇ ਬਹੁਤ ਸਾਫ਼ ਹੈ ਤੇ ਸਿੱਧਾ ਰਾਹ ਦੱਸਦੀ ਹੈ। ਸਰੋਤਾਂ ਮੁਤਾਬਿਕ ਗੁਰਬਾਣੀ ਇਹ ਜ਼ੋਰ ਦੇ ਕੇ ਕਹਿੰਦੀ ਹੈ ਕਿ ਤਿੰਨਾਂ ਗੁਣਾਂ ਦੇ ਬੰਧਨ ਤੋਂ ਮੁਕਤੀ ਸਿਰਫ ਆਪਣੇ ਕੀਤੇ ਹੋਏ ਨੇਕ ਕੰਮਾਂ ਦੇ ਸਹਾਰੇ ਜਾਂ ਆਪਣੇ ਗਿਆਨ ਦੇ ਆਸਰੇ ਨਹੀਂ ਮਿਲ ਸਕਦੀ। ਕੋਈ ਕਿੰਨਾ ਵੀ ਦਾਨੀ, ਗਿਆਨੀ ਜਾਂ ਧਾਰਮੀ ਹੋਵੇ, ਉਹ ਆਪਣੇ ਜ਼ੋਰ ਨਾਲ ਮਾਇਆ ਦੇ ਇਸ ਚੱਕਰ ਤੋਂ ਪਾਰ ਨਹੀਂ ਹੋ ਸਕਦਾ, ਕਿਉਂਕਿ ਇਹ ਕੰਮ ਕਰਦਿਆਂ ਹੋਇਆਂ ਵੀ ਮੈਂ ਦਾ ਭਾਵ, ਉਹ ਹਉਮੈ, ਉਹ ਕਾਇਮ ਰਹਿੰਦੀ ਹੈ। ਇਸ ਜਾਲ ਨੂੰ ਕੱਟਣ ਲਈ, ਇਸ ਬੰਧਨ ਤੋਂ ਮੁਕਤ ਹੋਣ ਲਈ ਗੁਰੂ ਦੀ ਸ਼ਰਨ ਚ ਆਉਣਾ, ਗੁਰੂ ਦਾ ਮਾਰਗਦਰਸ਼ਨ ਲੈਣਾ, ਇਹ ਬਹੁਤ ਹੀ ਜ਼ਰੂਰੀ ਹੈ। ਸਰੋਤ ਮੁਕਤੀ ਦੇ ਰਾਹ ਦੇ ਤਿੰਨ ਮੁੱਖ ਤੱਤ ਦੱਸਦੇ ਨੇ, ਜਿਹੜੇ ਇੱਕ ਦੂਜੇ ਨਾਲ ਜੁੜੇ ਹੋਏ ਨੇ। ਪਹਿਲਾ, ਗੁਰੂ ਕਿਰਪਾ। ਸਭ ਤੋਂ ਪਹਿਲਾਂ ਤੇ ਸਭ ਤੋਂ ਜ਼ਰੂਰੀ ਹੈ ਗੁਰੂ ਦੀ ਮਿਹਰ, ਉਹਦੀ ਬਖਸ਼ਿਸ਼ ਤੇ ਉਹਦੀ ਸ਼ਰਨ, ਕਿਉਂਕਿ ਜੀਵ ਆਪਣੇ ਆਪ ਇਸ ਸੂਖਮ ਹਉਮੈ ਨੂੰ ਨਹੀਂ ਪਛਾਣ ਸਕਦਾ। ਗੁਰੂ ਹੀ ਉਹ ਰੌਸ਼ਨੀ ਹੈ, ਉਹ ਗਿਆਨ ਦਾ ਸੋਮਾ ਹੈ, ਜਿਹੜਾ ਜੀਵ ਨੂੰ ਮਾਇਆ ਦੇ ਇਸ ਸੂਖਮ ਜਾਲ, ਖਾਸ ਕਰਕੇ ਨੇਕੀ ਦੇ ਹੰਕਾਰ ਦੇ ਜਾਲ ਦੀ ਪਛਾਣ ਕਰਵਾਉਂਦਾ ਹੈ ਤੇ ਇਸ ਨੂੰ ਕੱਟਣ ਦਾ ਤਰੀਕਾ ਤੇ ਤਾਕਤ ਬਖਸ਼ਦਾ ਹੈ। ਗੁਰੂ ਬਿਨਾਂ ਗਿਆਨ ਨਹੀਂ, ਗੁਰੂ ਬਿਨਾਂ ਮੁਕਤੀ ਨਹੀਂ। ਦੂਜਾ, ਨਾਮ ਜਪ। ਗੁਰੂ ਦੀ ਕਿਰਪਾ ਨਾਲ ਜਦੋਂ ਜੀਵ ਨੂੰ ਨਾਮ ਯਾਨੀ ਸ਼ਬਦ ਦੀ ਦਾਤ ਮਿਲਦੀ ਹੈ, ਤਾਂ ਉਸ ਨਾਮ ਨੂੰ ਮਨ ਤੇ ਹਿਰਦੇ 'ਚ ਵਸਾਉਣਾ, ਉਸ ਦਾ ਲਗਾਤਾਰ ਪ੍ਰੇਮ ਤੇ ਸ਼ਰਧਾ ਨਾਲ Simran ਕਰਨਾ ਹੀ ਅਸਲ ਸਾਧਨਾ ਹੈ। ਨਾਮ Simran ਹੀ ਉਹ ਸ਼ਕਤੀ ਹੈ ਜਿਹੜੀ ਹੌਲੀ-ਹੌਲੀ ਮਨ 'ਚੋਂ ਹਉਮੈ ਦੀ ਮੈਲ ਨੂੰ ਧੋਂਦੀ ਹੈ, ਵਿਚਾਰਾਂ ਨੂੰ ਸ਼ੁੱਧ ਕਰਦੀ ਹੈ ਤੇ ਉਸ ਅੰਦਰਲੇ ਖਾਲੀਪਣ ਨੂੰ ਭਰ ਕੇ ਸਦੀਵੀ ਸ਼ਾਂਤੀ ਤੇ ਆਨੰਦ ਨਾਲ ਜੋੜਦੀ ਹੈ। ਇਹ ਸਿਰਫ ਰਸਮੀ ਪਾਠ ਨਹੀਂ, ਸਗੋਂ ਨਾਮ ਨੂੰ ਜੀਵਨ ਦਾ ਆਧਾਰ ਬਣਾਉਣਾ ਹੈ। ਤੇ ਤੀਜਾ, ਚੌਥੇ ਪਦ ਨੂੰ ਚੀਨ੍ਹਣਾ, ਰੀਅਲਾਈਜ਼ਿੰਗ ਦਾ ਫੋਰਥ ਸਟੇਟ। ਜਦੋਂ ਜੀਵ ਗੁਰੂ ਦੀ ਕਿਰਪਾ ਸਦਕਾ ਨਾਮ Simran ਦੀ ਕਮਾਈ ਕਰਦਾ ਹੈ, ਤਾਂ ਉਹ ਹੌਲੀ-ਹੌਲੀ ਤਿੰਨਾਂ ਗੁਣਾਂ ਰਜੋ, ਤਮੋ, ਸਤੋ ਦੇ ਅਸਰ ਤੋਂ ਉੱਪਰ ਉੱਠ ਜਾਂਦਾ ਹੈ। ਉਹ ਇਹਨਾਂ ਦੇ ਭਰਮ ਨੂੰ ਸਮਝ ਜਾਂਦਾ ਹੈ, ਇਹਨਾਂ ਦੀ ਖੇਡ ਤੋਂ ਜਾਗ ਜਾਂਦਾ ਹੈ। ਇਸ ਅਵਸਥਾ 'ਚ ਪਹੁੰਚ ਕੇ ਉਹ ਉਸ ਚੌਥੇ ਪਦ ਨੂੰ, ਜਿਸ ਨੂੰ ਤੁਰੀਆ ਅਵਸਥਾ ਵੀ ਕਿਹਾ ਜਾਂਦਾ ਹੈ, ਨੂੰ ਅਨੁਭਵ ਕਰਦਾ ਹੈ, ਉਸ ਨੂੰ ਪਹਿਚਾਣ ਲੈਂਦਾ ਹੈ। ਇਹ ਉਹ ਅਵਸਥਾ ਹੈ ਜਿਹੜੀ ਸਥਾਈ ਆਨੰਦ, ਪੂਰੀ ਸ਼ਾਂਤੀ ਤੇ ਅਸਲ ਮੁਕਤੀ ਦੀ ਅਵਸਥਾ ਹੈ। ਇਹ ਮਾਇਆ ਦੇ ਤਿੰਨਾਂ ਗੁਣਾਂ ਦੇ ਅਸਰ ਤੋਂ ਬਿਲਕੁਲ ਪਰੇ ਹੈ, ਨਿਰਲੇਪ ਹੈ। ਇਹੀ ਜੀਵਨ ਦਾ ਅਸਲ ਮਕਸਦ ਹੈ।
ਹਾਂ, ਸਰੋਤਾਂ ਵਿੱਚ ਇੱਕ ਬਹੁਤ ਹੀ ਵਧੀਆ ਮਿਸਾਲ ਦਿੱਤੀ ਗਈ ਸੀ ਜਿਹੜੀ ਇਸ ਸਾਰੀ ਗੱਲ ਨੂੰ ਬੜੀ ਚੰਗੀ ਤਰ੍ਹਾਂ ਸਮਝਾਉਂਦੀ ਹੈ। ਉਹ ਮਿਸਾਲ ਕੀ ਸੀ?
ਹਾਂਜੀ, ਉਹ ਮਿਸਾਲ ਹੈ ਸੋਨੇ ਦੇ ਪਿੰਜਰੇ ਦੀ। ਸਰੋਤ ਕਹਿੰਦੇ ਹੈ ਕਿ ਸਤੋ ਗੁਣ ਇੱਕ ਸੋਨੇ ਦੇ ਪਿੰਜਰੇ ਵਰਗਾ ਹੈ। ਦੇਖਣ ਨੂੰ ਬਹੁਤ ਸੋਹਣਾ, ਬਹੁਤ ਕੀਮਤੀ, ਸ਼ਾਇਦ ਲੋਹੇ ਦੇ ਪਿੰਜਰੇ ਤਮੋਗੁਣ ਜਾਂ ਚਾਂਦੀ ਦੇ ਪਿੰਜਰੇ ਰਜੋਗੁਣ ਨਾਲੋਂ ਕਿਤੇ ਜ਼ਿਆਦਾ ਆਕਰਸ਼ਕ ਤੇ ਵਧੀਆ ਲੱਗੇ, ਪਰ ਹੈ ਤਾਂ ਉਹ ਵੀ ਪਿੰਜਰਾ ਹੀ, ਬੰਧਨ ਹੀ। ਉਸ ਵਿੱਚ ਕੈਦ ਪੰਛੀ ਯਾਨੀ ਜੀਵ ਉਹ ਆਜ਼ਾਦ ਨਹੀਂ ਹੈ। ਭਾਵੇਂ ਪਿੰਜਰਾ ਸੋਨੇ ਦਾ ਹੀ ਕਿਉਂ ਨਾ ਹੋਵੇ, ਕੈਦੀ ਤਾਂ ਕੈਦੀ ਹੀ ਹੈ।
ਅੱਛਾ, ਇਹ ਬਹੁਤ ਗਹਿਰੀ ਗੱਲ ਹੈ। ਮਤਲਬ ਇਹ ਨੇਕੀ, ਇਹ ਸਤੋ ਗੁਣ ਜੀਵ ਨੂੰ ਬੁਰਾਈ, ਤਮੋਗੁਣ ਤੋਂ ਬਚਾ ਸਕਦਾ ਹੈ। ਸ਼ਾਇਦ ਬੇਚੈਨੀ ਤੇ ਲਾਲਸਾ, ਰਜੋਗੁਣ ਤੋਂ ਵੀ ਕੁਝ ਹੱਦ ਤੱਕ ਸ਼ਾਂਤੀ ਦੇ ਸਕਦਾ ਹੈ, ਪਰ ਉਸ ਨੂੰ ਪਰਮ ਸੱਚ ਨਾਲ ਇੱਕ ਨਹੀਂ ਕਰ ਸਕਦਾ। ਉਸ ਅਸਲੀ ਆਜ਼ਾਦੀ, ਉਸ ਚੌਥੇ ਪਦ ਦਾ ਅਨੁਭਵ ਨਹੀਂ ਕਰਵਾ ਸਕਦਾ। ਇਸ ਲਈ ਸੋਨੇ ਦਾ ਪਿੰਜਰਾ ਵੀ ਤੋੜਨਾ ਪਵੇਗਾ।
ਬਿਲਕੁਲ ਸਹੀ। ਅਸਲ ਆਜ਼ਾਦੀ ਤਿੰਨਾਂ ਗੁਣਾਂ ਤੋਂ ਪਰੇ ਹੈ। ਸਤੋ ਗੁਣ ਇੱਕ ਮਹੱਤਵਪੂਰਨ ਪੜਾਅ ਹੋ ਸਕਦਾ, ਜੇਕਰ ਇਸ ਨੂੰ ਸਹੀ ਦਿਸ਼ਾ ਮਿਲੇ, ਪਰ ਇਹ ਆਖਰੀ ਮੰਜ਼ਿਲ ਨਹੀਂ ਹੈ। ਗੁਰੂ ਦੀ ਕਿਰਪਾ ਤੇ ਨਾਮ Simran ਹੀ ਉਹ ਕੁੰਜੀ ਨੇ ਜਿਹੜੀਆਂ ਇਸ ਸੋਨੇ ਦੇ ਪਿੰਜਰੇ ਸਮੇਤ ਹਰ ਤਰ੍ਹਾਂ ਦੇ ਬੰਧਨਾਂ ਦੇ ਤਾਲੇ ਖੋਲ੍ਹ ਸਕਦੀਆਂ ਹਨ।
ਤਾਂ ਫਿਰ ਅੱਜ ਦੀ ਇਸ ਸਾਰੀ ਵਿਚਾਰ ਚਰਚਾ ਦਾ ਮੁੱਖ ਸਾਰ ਜੋ ਸਾਨੂੰ ਸਾਡੇ ਸਰੋਤਾਂ ਤੋਂ ਮਿਲਿਆ, ਉਹ ਕੀ ਹੋਇਆ? ਅਸੀਂ ਇਸ ਨੂੰ ਸੰਖੇਪ 'ਚ ਕਿਵੇਂ ਕਹਿ ਸਕਦੇ ਹਾਂ?
ਹਾਂਜੀ, ਮੁੱਖ ਸਾਰ ਇਹ ਹੈ ਕਿ ਸਤੋ ਗੁਣ, ਜਿਸ ਨੂੰ ਆਮ ਤੌਰ ਤੇ ਨੇਕੀ, ਸ਼ਾਂਤੀ, ਗਿਆਨ ਤੇ ਧਾਰਮਿਕਤਾ ਦਾ ਨਿਸ਼ਾਨ ਮੰਨਿਆ ਜਾਂਦਾ ਹੈ, ਗੁਰਬਾਣੀ ਦੇ ਡੂੰਘੇ ਨਜ਼ਰੀਏ ਤੋਂ ਇੱਕ ਬਹੁਤ ਹੀ ਸੂਖਮ ਜਾਲ ਸਾਬਿਤ ਹੋ ਸਕਦਾ। ਇਹ ਨੇਕੀ ਤੇ ਹੰਕਾਰ, ਯਾਨੀ ਹਉਮੈ ਪੈਦਾ ਕਰਕੇ ਜੀਵ ਨੂੰ ਮਾਇਆ ਦੇ ਤਿੰਨਾਂ ਗੁਣਾਂ ਦੇ ਦਾਇਰੇ 'ਚ ਹੀ ਬੰਨ੍ਹ ਕੇ ਰੱਖ ਸਕਦਾ। ਇਹ ਬਾਹਰੋਂ ਭਾਵੇਂ ਕਿੰਨਾ ਵੀ ਚੰਗਾ ਲੱਗੇ, ਪਰ ਇਹ ਸੱਚੀ ਮੁਕਤੀ, ਉਸ ਚੌਥੇ ਪਦ ਦੀ ਪ੍ਰਾਪਤੀ ਦੇ ਰਸਤੇ 'ਚ ਇੱਕ ਰੁਕਾਵਟ ਬਣ ਸਕਦਾ।
ਤੇ ਇਸ ਰੁਕਾਵਟ ਨੂੰ ਪਾਰ ਕਰਨ ਦਾ ਤਰੀਕਾ ਸਿਰਫ ਤੇ ਸਿਰਫ ਗੁਰੂ ਦੀ ਕਿਰਪਾ ਤੇ ਨਾਮ Simran ਹੈ, ਜਿਸ ਨਾਲ ਜੀਵ ਤਿੰਨਾਂ ਗੁਣਾਂ ਤੋਂ ਉੱਪਰ ਉੱਠ ਕੇ ਉਸ ਸਦੀਵੀ ਆਨੰਦ ਵਾਲੀ ਅਵਸਥਾ ਨੂੰ ਪਾ ਸਕਦਾ ਹੈ। ਇਹ ਨੇਕੀ ਦੇ ਭਰਮ ਨੂੰ ਤੋੜਨ ਦਾ ਇੱਕੋ ਇੱਕ ਰਾਹ ਹੈ।
ਸਹੀ ਕਿਹਾ, ਬਿਲਕੁਲ। ਗੁਰੂ ਦਾ ਸ਼ਬਦ ਹੀ ਉਹ ਤਾਕਤ ਹੈ ਜਿਹੜੀ ਸਾਨੂੰ ਇਸ ਸੂਖਮ ਹਉਮੈ ਤੋਂ ਬਚਾ ਕੇ ਸੱਚ ਦੇ ਮਾਰਗ ਤੇ ਤੋਰ ਸਕਦੀ ਹੈ।
ਬਹੁਤ ਖੂਬ। ਇਹ ਸੱਚਮੁੱਚ ਇੱਕ ਡੂੰਘੀ ਵਿਚਾਰ ਸੀ ਅੱਜ ਦੀ। ਅੰਤ ਵਿੱਚ ਸੁਣਨ ਵਾਲਿਆਂ ਲਈ ਇੱਕ ਸੋਚਣ ਵਾਲੀ ਗੱਲ ਛੱਡ ਕੇ ਜਾਂਦੇ ਹਾਂ, ਜੋ ਇਸੇ ਚਰਚਾ ਚੋਂ ਨਿਕਲਦੀ ਹੈ। ਜੇਕਰ ਸਮਾਜ 'ਚ ਸਭ ਤੋਂ ਵੱਧ ਸਲਾਹੁਣਯੋਗ ਮੰਨੇ ਜਾਣ ਵਾਲੇ ਗੁਣ, ਜਿਵੇਂ ਨੇਕੀ, ਦਇਆ, ਗਿਆਨ, ਅਨੁਸ਼ਾਸਨ ਵੀ ਅਧਿਆਤਮਿਕ ਤੌਰ ਤੇ ਇੱਕ ਸੂਖਮ ਜਾਲ, ਇੱਕ ਬੰਧਨ ਹੋ ਸਕਦੇ ਨੇ, ਤਾਂ ਫਿਰ ਸਾਡੇ ਜੀਵਨ ਦੇ ਹੋਰ ਕਿਹੜੇ ਪਹਿਲੂ ਨੇ ਜਿਨ੍ਹਾਂ ਨੂੰ ਅਸੀਂ ਬਹੁਤ ਪੋਜ਼ਿਟਿਵ, ਬਹੁਤ ਵਧੀਆ ਸਮਝਦੇ ਹਾਂ? ਮਿਸਾਲ ਵਜੋਂ ਦੁਨਿਆਵੀ ਸਫਲਤਾ, ਸਮਾਜ 'ਚ ਰੁਤਬਾ, ਪ੍ਰਸਿੱਧੀ, ਇੱਥੋਂ ਤੱਕ ਕਿ ਪਰਿਵਾਰਿਕ ਪਿਆਰ ਜਾਂ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਦਾ ਮਾਣ, ਕੀ ਇਹ ਸਭ ਵੀ ਕਿਸੇ ਨਾ ਕਿਸੇ ਰੂਪ 'ਚ ਸਾਡੀ ਅੰਦਰੂਨੀ ਆਜ਼ਾਦੀ, ਸਾਡੀ ਅਸਲ ਖੁਸ਼ੀ ਦੇ ਰਾਹ 'ਚ ਅਣਜਾਣੇ 'ਚ ਹੀ ਰੁਕਾਵਟਾਂ ਤਾਂ ਨਹੀਂ ਬਣ ਰਹੇ? ਇਸ ਬਾਰੇ ਸ਼ਾਇਦ ਸਾਨੂੰ ਸਾਰਿਆਂ ਨੂੰ ਕਦੇ-ਕਦੇ ਸ਼ਾਂਤੀ ਨਾਲ ਬੈਠ ਕੇ, ਆਪਣੇ ਅੰਦਰ ਝਾਤੀ ਮਾਰ ਕੇ ਡੂੰਘੀ ਵਿਚਾਰ ਕਰਨ ਦੀ ਲੋੜ ਹੈ ਕਿ ਅਸੀਂ ਕਿਹੜੇ-ਕਿਹੜੇ ਸੋਨੇ ਦੇ ਪਿੰਜਰਿਆਂ 'ਚ ਤਾਂ ਨਹੀਂ ਫਸੇ ਹੋਏ।